ਸਾਡੇ ਮਾਨਯੋਗ ਸੀਐਮ ਸਾਹਿਬ ਦੀਆਂ zero tolerance policy against street crime ਤੇ ਡਰੱਗਸ ਹੈ, ਉਹਦੇ ਤਹਿਤ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਕਰਦੇ ਹੋਏ ਦੋ ਸਨੈਚਿੰਗ ਦੀਆਂ ਵਾਰਦਾਤਾਂ ਸਾਡੇ ਏਰੀਆ 'ਚ ਰਿਪੋਰਟ ਹੋਈਆਂ ਸੀ, ਇੱਕ ਪੀਐਸ ਸਿਵਲ ਲਾਈਨ, ਇੱਕ ਪੀਐਸ ਮਜੀਠਾ ਰੋਡ, ਜਿਸ 'ਚ ਇੱਕ ਫੋਰਨ ਨੈਸ਼ਨਲ ਸੀਗੇ, ਇੱਕ ਮਦਰ ਐਂਡ ਡਾਟਰ ਸੀਗੇ ਇੰਗਲੈਂਡ ਤੋਂ, ਜਿਨ੍ਹਾਂ ਦਾ ਨਾਮ ਹੈਗਾ ਮੈਡਮ ਰੇਖਾ ਔਰ ਉਹਨਾਂ ਦੀ ਬੇਟੀ ਅੰਜਲੀ। ਔਰ ਦੂਸਰੇ ਜਿਹੜਾ ਮਜੀਠਾ ਰੋਡ 'ਚ ਵਾਰਦਾਤ ਹੋਈ ਸੀ, ਉਹ ਪ੍ਰੇਮਿਤਾ ਕੁਰੈਸ਼ੀ ਮੈਡਮ ਨੇ, ਜੋ ਮੌਰੀਸ਼ੀਅਸ ਦੇ ਰਹਿਣ ਵਾਲੇ ਸੀ ਨਾਗਰਿਕ। ਇਹਨਾਂ ਦੋਨਾਂ ਦੇ ਪਰਸ ਸਨੈਚ ਹੋਏ ਸੀਗੇ ਜਦੋਂ ਈ ਰਿਕਸ਼ਾ ਦੇ ਵਿੱਚ ਟਰੈਵਲ ਕਰ ਰਹੇ ਸੀ। ਜਿਹੜਾ ਸਿਵਲ ਲਾਈਨ ਵਾਲੀ ਵਾਰਦਾਤ ਹੈ, ਉਹ 'ਚ ਅੰਜਲੀ ਨਾਮ ਦੀ ਜਿਹੜੀ ਬੇਟੀ ਹੈ, ਉਹਦੇ ਥੋੜੀ ਸੱਟ ਵੀ ਲੱਗੀ ਸੀ। ਬਟ ਸਾਡੀ ਪੁਲਿਸ ਨੂੰ ਜਦੋਂ ਹੀ ਇਨਫੋਰਮੇਸ਼ਨ ਮਿਲੀ, immediately sorry police party, A C P north Maninder Singh, inspector Gurpreet ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਇਹਨਾਂ ਦੀ ਟੀਮਾਂ ਨੇ ਬੜੀ ਮੁਸਤੈਦੀ ਨਾਲ ਇਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ। ਔਰ ਜਿਹੜਾ ਮੇਨ ਮੁਲਜ਼ਮ ਹੈ, ਇਹ ਸੂਰਜ ਏਲੀਅਸ ਮੰਡੀ, ਜੋ ਕਿ ਭਿੰਡੀ ਸੈਦਾ ਤਹਿਸੀਲ ਅਜਨਾਲਾ ਦਾ ਰਹਿਣ ਵਾਲਾ ਹੈ, ਅੰਮ੍ਰਿਤਸਰ ਰੂਰਲ ਦਾ, ਉਹਨੂੰ ਕਾਬੂ ਕੀਤਾ ਗਿਆ। ਉਹ ਪੁਰਾਣਾ ਮੁਲਜ਼ਮ ਹੈ, ਉਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਨੇ। ਤੇ ਜਿਹੜੀ ਸਿਵਲ ਲਾਈਨ ਵਾਲੀ ਵਾਰਦਾਤ ਸੀ, ਜਿਸ ਮਦਰ ਐਂਡ ਡਾਟਰ ਇੰਗਲੈਂਡ ਤੋਂ ਜਿਹੜੇ ਨਾਗਰਿਕ ਸੀਗੇ ਯੂਕੇ ਦੇ, ਉਹਨਾਂ ਨੂੰ ਅਹ, ਜਿਹੜਾ ਟਾਰਗੇਟ ਕੀਤਾ ਸੀ, ਉਹਦੇ 'ਚ ਇਕੱਲਾ ਹੀ ਆ- ਆਪ ਸੀਗਾ। ਔਰ ਜਿਹੜਾ ਪਰਸ ਦੇ ਵਿੱਚ ਆਈਫੋਨ, ਸਨਗਲਾਸਸ, ਉਹਨਾਂ ਦੇ ਕ੍ਰੈਡਿਟ ਕਾਰਡਸ, ਪਾਸਪੋਰਟਸ ਔਰ ਕਰੰਸੀ ਜਿਹੜੀ ਸੀ ਫੋਰਨ ਐਂਡ ਇੰਡੀਅਨ ਦੋਨੋਂ, ਉਹ ਲੈ ਅਹ, ਚਲੀ ਗਈ ਸੀਗੀ। ਤੇ ਦੂਸਰੇ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹੀ I card ਤੇ ਫੋਰਨ ਕਰੰਸੀ ਵਗੈਰਾ ਸੀਗੀ। ਤੋ ਜਦੋਂ ਇਹ ਮੇਨ ਮੁਲਜ਼ਮ ਨੂੰ ਫੜਿਆ ਤੇ ਇਹਦੀ ਪੁੱਛਗਿੱਛ ਦੇ ਉੱਤੇ, ਇਹਦੀ ਨਿਸ਼ਾਨਦੇਹੀ ਦੇ ਉੱਤੇ ਰਿਕਵਰੀ ਕਰਨ ਵਾਸਤੇ ਪਰਸ ਤੇ ਹੋਰ ਆਈਟਮਸ ਦੀ ਇਸ ਏਰੀਏ 'ਚ, ਸਦਰ ਦੇ ਏਰੀਏ 'ਚ ਆਏ ਸੀ, ਜਿੱਥੇ ਇਹਨੇ ਲੁਕੋਏ ਹੋਏ ਸੀਗੇ। ਤੋ ਇਹਨੇ ਅਚਾਨਕ ਇੱਕ ਜਿਹੜਾ ਮੁਲਾਜ਼ਮ ਹੈ, ਉਹਦੇ ਅਸੌਲਟ ਰਾਈਫਲ ਜਿਹੜੀ ਫੜੀ ਸੀ, ਉਹਨੂੰ ਫੜ ਲਿਆ ਆਪਣੇ ਹੱਥ ਦੇ ਵਿੱਚ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇੰਨੀ ਦੇਰ ਨੂੰ ਬੜੀ ਮੁਸਤੈਦੀ ਨਾਲ ਏਐਸਆਈ ਜਸਕਰਨ ਸਿੰਘ, ਜਿਹੜਾ ਆਈਓ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦਾ, ਉਹਨੇ ਆਪਣੇ ਸਰਵਿਸ ਪਿਸਟਲ ਨਾਲ ਇਹਨੂੰ ਨਿਊਟਰਲਾਈਜ਼ ਕਰਨ ਵਾਸਤੇ ਨੀਚੇ ਨੂੰ ਫਾਇਰ ਕੀਤਾ, ਜੋ ਇਹਦੇ ਆਪਣੇ ਪੈਰ ਦੇ ਵਿੱਚ ਲੱਗਿਆ। ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ। ਮੇਨ ਮੁਲਜ਼ਮ ਫੜਿਆ ਗਿਆ, ਇਹਦੇ ਖਿਲਾਫ ਮੁਕੱਦਮੇ ਪਹਿਲਾਂ ਮੈਂ ਜਿਵੇਂ ਦੱਸਿਆ ਵਾ ਹੈਗੇ ਨੇ। ਔਰ ਦੂਸਰਾ ਇਹਦਾ ਸਾਥੀ ਜਿਹੜਾ ਮਜੀਠਾ ਰੋਡ ਵਾਲੀ ਵਾਰਦਾਤ 'ਚ ਫਿਗਰ ਹੋਇਆ, ਉਹ ਗੁਰਕੀਰਤ ਹੈ, ਉਹਨੂੰ ਵੀ ਜਲਦੀ ਫੜਿਆ ਜਾਏਗਾ। ਪਰ ਬਰਾਮਦਗੀ ਟੋਟਲ ਕੰਪਲੀਟ ਹੈ। ਕੁਝ ਪ੍ਰਾਪਰਟੀ ਇਹਨਾਂ ਨੇ ਡੈਮੇਜ ਕਰਤੀ, ਸਪੈਸ਼ਲੀ I cards ਤੇ ਪਾਸਪੋਰਟਸ। ਉਹਦੇ ਫੋਨ ਦੇ ਵਿੱਚੋਂ ਅਸੀਂ ਸਾਰੀਆਂ ਪਿਕਚਰਸ ਜਿਹੜੀਆਂ ਲੈ ਲਈਆਂ, ਉਹ ਅ, ਸਾਰਾ ਐਵੀਡੈਂਸ ਸਾਡੇ ਕੋਲ ਪ੍ਰੋਪਰ ਹੈ। ਤੇ ਦੋਨੋਂ ਵਿਕਟਮਸ ਨਾਲ ਪੁਲਿਸ ਇਨ ਟੱਚ ਹੈ ਔਰ ਬੜੇ ਗ੍ਰੇਟਫੁਲ ਨੇ। ਬੜੀ ਉਹਨਾਂ ਨੇ ਤਾਰੀਫ ਕੀਤੀ ਹੈ ਕਿ ਅੰਮ੍ਰਿਤਸਰ ਪੁਲਿਸ ਆਪਣੇ ਕੰਮ ਦੇ ਵਿੱਚ ਕਿੰਨੀ ਮੁਸਤੈਦੀ ਨਾਲ ਕੰਮ ਕਰਦੀ ਹੈ ਔਰ ਉਹਨਾਂ ਨੂੰ ਇਮੀਡੀਏਟ ਜਿਹੜਾ ਰਿਲੀਫ ਦਿੱਤਾ ਗਿਆ।